ਤੁਸੀਂ ਝੋਨੇ ਦੀ ਜਿਹੜੀ ਇਹ ਸ਼ਾਨਦਾਰ ਫਸਲ ਦੇਖਦੇ ਪਏ ਹੋ ਇਹਦੀਆਂ ਕੁਝ ਖਾਸੀਅਤਾਂ ਨੋਟ ਕਰ ਲਓ ਤੇ ਉਦੋਂ ਬਾਅਦ ਵੀਡੀਓ ਪੂਰੀ ਦੇਖਣੀ ਆ ਕਿ ਨਹੀਂ ਦੇਖਣੀ ਇਹ ਫੈਸਲਾ ਕਰਿਓ ਪਹਿਲੀ ਖਾਸੀਅਤ ਇਹ ਆ ਕਿ ਇਸ ਝੋਨੇ ਤੇ ਪੱਤਾਲ ਪੇਟ ਸੁੰਢੀ ਦਾ ਅਟੈਕ ਨਹੀਂ ਹੋਇਆ ਦੂਸਰੀ ਖਾਸੀਅਤ ਇਹ ਆ ਕਿ ਇਹਨੂੰ ਗੋਭ ਦੀ ਸੁੰਢੀ ਵੀ ਨਹੀਂ ਪਈ ਤੀਸਰੀ ਖਾਸੀਅਤ ਇਹ ਆ ਕਿ ਇਹਦੇ ਉੱਤੇ ਮੁੱਢਾਂ ਵਾਲੇ ਤੇਲੇ ਦਾ ਅਟੈਕ ਵੀ ਨਹੀਂ ਹੋਇਆ ਤੇ ਚੌਥੀ ਖਾਸੀਅਤ ਇਹ ਆ ਕਿ ਇਹਦੇ ਉੱਤੇ ਕਿਸੇ ਵੀ ਤਰ੍ਹਾਂ ਦੇ ਉੱਲੀ ਰੋਗ ਦਾ ਅਟੈਕ ਵੀ ਨਹੀਂ ਹੋਇਆ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹ ਝੋਨਾ ਹੁਣ ਪਕਾਵਲ ਹੈ ਮੁੰਜਰਾ ਝੋਕ ਚੱਲੀਆਂ ਵੈਰਾਈਟੀ ਹੈਗੀ ਆ ਪੀਆਰ 131 ਤੇ 1 ਜੁਲਾਈ ਨੂੰ ਇਹ ਝੋਨਾ ਇਸ ਖੇਤ ਦੇ ਵਿੱਚ ਟ੍ਰਾਂਸਪਲੈਂਟ ਕੀਤਾ ਗਿਆ ਸੀ ਉਸ ਵੇਲੇ ਪਣੀਰੀ ਦੀ ਉਮਰ ਸੀਗੀ 25 ਦਿਨ ਤੇ ਹਾਈਟ ਸੀ ਪਣੀਰੀ ਦੀ ਲਗਭਗ 8 ਇੰਚ ਸੋ ਇਹ ਜਿਹੜਾ ਝੋਨਾ ਅੱਜ ਬਿਨਾਂ ਕਿਸੇ ਕੀੜੇ ਮਾਰ ਜੈਰ ਤੋਂ ਬਿਨਾਂ ਕਿਸੇ ਉੱਲੀ ਨਾਸ਼ਕ ਜੈਰ ਤੋਂ ਬਹੁਤ ਸੋਹਣੇ ਤਰੀਕੇ ਸਿਰੇ ਚੜਦਾ ਪਿਆ ਤੇ ਜਿਹੜਾ ਸਾਡਾ ਇਹਦੇ ਤੇ ਖਰਚਾ ਆਇਆ ਜਦੋਂ ਤੁਸੀਂ ਉਹ ਜਾਣ ਲੋਗੇ ਤਾਂ ਤੁਹਾਡੇ ਦੰਦਾਂ ਥੱਲੇ ਜੀਵ ਆ ਜੂਗੀ ਵੀ ਇੰਨੇ ਘੱਟ ਖਰਚੇ ਦੇ ਵਿੱਚ ਝੋਨੇ ਦੀ ਫਸਲ ਸਿਰੇ ਚੜਾਤੀ ਆ। ਸੋ ਦੋਸਤੋ ਅੱਜ ਜਦੋਂ ਪੂਰੇ ਪੰਜਾਬ ਦੇ ਵਿੱਚ ਹਲਦੀ ਰੋਗ ਨੇ ਝੋਨੇ ਦੀ ਐਸੀ ਤੈਸੀ ਫੇਰੀ ਪਈ ਆ ਤੇ ਝੋਨੇ ਵਾਲੇ ਕਿਸਾਨਾਂ ਦੀ ਭੂਤ ਨਹੀਂ ਪੜਾਈ ਪਈ ਆ ਤਾਂ ਇਸ ਝੋਨੇ ਦੇ ਵਿੱਚ ਇੱਕ ਵੀ ਦਾਣਾ ਹਲਦੀ ਰੋਗ ਨਾਲ ਗ੍ਰਸਤ ਕਿਉਂ ਨਹੀਂ ਹੈਗਾ? ਇਸ ਝੋਨੇ ਤੇ ਪੱਤਾ ਲਪੇਟ ਦਾ ਅਟੈਕ ਕਿਉਂ ਨਹੀਂ ਹੋਇਆ? ਇਸ ਝੋਨੇ ਤੇ ਗੋਭ ਦੀ ਸੰਟੀ ਦਾ ਹਮਲਾ ਕਿਉਂ ਨਹੀਂ ਹੋਇਆ? ਇਸ ਝੋਨੇ 'ਚ ਮੁੱਢਾਂ ਵਾਲਾ ਤੇਲਾ ਕਿਉਂ ਨਹੀਂ ਆਇਆ? ਇਹ ਉਹ ਸਵਾਲ ਆ ਜਿਨ੍ਹਾਂ ਦੇ ਜਵਾਬ ਤੁਹਾਨੂੰ ਪਤਾ ਹੋਣੇ ਚਾਹੀਦੇ ਆ ਤੇ ਇਸ ਵੀਡੀਓ ਦੇ ਰਾਹੀਂ ਉਹ ਜਵਾਬ ਅਸੀਂ ਰੂਬਰੂ ਕੰਨ ਲੱਗਿਆ ਸੋ ਆਪਾਂ ਮੌਜੂਦ ਆ ਪਿੰਡ ਪੂਲੀ ਜਿਲ੍ਹਾ ਬਠਿੰਡਾ ਵਿਖੇ ਬਾਈ ਦਪਿੰਦਰ ਸਿੰਘ ਹੁਣਾਂ ਦੇ ਨਾਲ ਇਹਨਾਂ ਦੇ ਖੇਤ ਚ ਇਹ 11 ਦਾ 11 ਏਕੜ ਰਕਬਾ ਜਿਹਦੇ ਵਿੱਚੋਂ ਲਗਭਗ 1.5 ਏਕੜ ਦੇ ਵਿੱਚ ਝੋਨਾ ਲੱਗਿਆ ਕੁਝ ਵੱਟਾਂ ਖਾਲਾਂ ਪਈਆਂ ਬੂਹਿਆਂ ਦੇ ਵਿੱਚ ਨਿਕਲ ਗਿਆ ਤਾਂ ਮੋٹے ਤੌਰ ਤੇ 1.5 ਏਕੜ ਰਕਬੇ ਦੇ ਵਿੱਚ ਇਹ ਝੋਨਾ ਲਾਇਆ ਗਿਆ ਤੇ ਇਹ ਦੀ ਇਹ ਸਾਰੇ ਮਸਲੇ ਇਹਦੇ ਚ ਨਹੀਂ ਖੜੇ ਹੋਏ ਇਹਦੀ ਵਜ੍ਹਾ ਜਿਹੜੀ ਹੈਗੀ ਆ ਉਹ ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਆ ਉਹਦੇ ਕਾਰਨ ਤੁਹਾਡੇ ਨਾਲ ਸਾਂਝੀ ਕਰਦੇ ਆ ਸੋ ਪਹਿਲਾਂ ਆਪਾਂ ਸਵਾਗਤ ਕਰ ਲਈਏ ਬਾਈ ਦਪਿੰਦਰ ਸਿੰਘ ਹੁਣਾਂ ਦਾ ਸਤਿ ਸ਼੍ਰੀ ਅਕਾਲ ਬਾਈ ਜੀ ਬ ਸੋ ਇਹਨਾਂ ਦਾ ਇਹ ਖੇਤ ਆ ਇਹਨਾਂ ਦਾ ਹੀ ਝੋਨਾ ਇੱਕ ਵੱਡੀ ਖਾਸियत ਹੋਰ ਦੱਸ ਦਈਏ ਕਿ ਸਾਰਾ ਰਕਬਾ 1.5 ਏਕੜ ਇਹਨਾਂ ਕੋਲੇ ਠੇਕੇ ਤੇ ਆ باوجود ਕਿ ਜਮੀਨ ਠੇਕੇ ਤੇ ਆ ਪਹਿਲਾਂ ਜੰਤਰਬੀਜ ਕੇ ਵੱਡਾ-ਵੱਡਾ ਕਰਕੇ ਵਾਇਆ ਗਿਆ ਪਹਿਲਾਂ ਜ਼ਮੀਨ ਦਾ ਖਿਆਲ ਕੀਤਾ ਗਿਆ ਤੇ ਫਿਰ ਇੱਥੇ ਝੋਨਾ ਲਾਇਆ ਗਿਆ ਤੇ ਲੋਕ ਆਪਦੇ ਖੇਤਾਂ 'ਚ ਵੀ ਜੰਤਰਬੀਜ ਕੇ ਨਹੀਂ ਬੋਂਦੇ ਦਪਿੰਦਰ ਸਿੰਘ ਨੇ ਠੇਕੇ ਵਾਲੇ ਵਾਣ ਦੇ ਵਿੱਚ ਜੰਤਰਬੀਜ ਕੇ ਜ਼ਮੀਨ ਤਿਆਰ ਕੀਤੀ ਤੇ ਫਿਰ ਝੋਨਾ ਇੱਥੇ ਲਾਇਆ ਤਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇਹ ਕੀੜਿਆਂ ਦਾ ਹਮਲਾ ਕਿਉਂ ਨਹੀਂ ਹੋਇਆ ਪੱਤਾ ਲਪੇਟ ਗੋਭ ਦੀ ਸੁੰਢੀ ਤੇ ਬੀਪੀਐਚ ਮੁੱਢਾਂ ਵਾਲਾ ਤੇਲਾ ਤੇ ਕਿਉਂ ਨਹੀਂ ਆਈ ਇਹਦੇ ਚ ਹਲਦੀ ਰੋਗ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਫੰਗਸ ਉਹ ਤੁਹਾਨੂੰ ਦੱਸ ਦਈਏ ਕਿਉਂ ਨਹੀਂ ਆਈ ਸੋ ਦੋਸਤੋ ਸਭ ਤੋਂ ਵੱਡੀ ਗੱਲ ਕਿ ਏਥੇ ਝੋਨੇ ਨੂੰ ਟ੍ਰਾਂਸਪਲੈਂਟ ਕਰਨ ਤੋਂ ਪਹਿਲਾਂ ਇੱਥੇ ਜ਼ਮੀਨ ਪੂਰੀ ਤਕੜੀ ਤਿਆਰ ਕੀਤੀ ਗਈ ਟਰੈਕਟਰ ਦੀ ਛਤਰੀ ਲਕੂ ਦਾ ਜੰਤਰ ਵਿੱਚ ਵਾਹ ਕੇ ਉਦੋਂ ਬਾਅਦ ਜੰਤਰ ਕੱਦੂ ਕਰਤਾ 8 ਇੰਚ ਦੀ ਪਣੀਰੀ 25 ਦਿਨਾਂ ਦੀ ਅਸੀਂ ਟ੍ਰਾਂਸਪਲੈਂਟ ਕੀਤੀ ਤੇ ਝੋਨਾ ਲਾਇਆ ਖੁੱਲਾ ਡੁੱਲਾ ਬਾਈ ਦੀ ਗੇਠਾ ਜਿਹੜੀ 11 ਇੰਚ ਦੀ ਆ ਤੇ ਇੱਥੇ 11 ਇੰਚ ਜਾਂ 11 ਇੰਚ ਤੋਂ ਵੱਧ ਦੂਰੀ ਤੇ ਝੋਨਾ ਲੱਗਿਆ ਜਿਹੜੀ ਲੇਬਰ ਸਾਡੀ ਆਈਸੀ ਪ੍ਰਵਾਸੀ ਮਜ਼ਦੂਰਾਂ ਦੀ ਉਹਨੂੰ ਅਸੀਂ ਕਹਤਾ ਸੀ ਪੂਰਾ ਖੁੱਲਾ ਡੁੱਲਾ ਝੋਨਾ ਲਾਉਣਾ ਤੇ ਉਹਨਾਂ ਨੇ ਪੂਰਾ ਖੁੱਲਾ ਡੁੱਲਾ ਝੋਨਾ ਇਹ ਲਾਇਆ ਉਸ ਤੋਂ ਬਾਅਦ ਇਹਦਾ ਪਾਲਣ ਪੋਸ਼ਣ ਆ ਜਿਹੜਾ ਉਹ ਬਹੁਤ ਅਹਿਮ ਹੈ ਪਾਲਣ ਪੋਸ਼ਣ ਤੇ ਜਿਹੜੀ ਤੁਹਾਡੀ ਲਵਾਈ ਆ ਉਹ ਤੈਅ ਕਰ ਦਿੰਦੀ ਆ ਕਿ ਤੁਹਾਡਾ ਮਸਲਾ ਵਿਗੜੇਗਾ ਕਿ ਬਿਨਾਂ ਵਿਗੜੇ ਸਿਰੇ ਚੜ੍ਹ ਦੇਗਾ ਤਾਂ ਇਹਦਾ ਪਾਲਣ ਪੋਸ਼ਣ ਆ ਜਿਹੜਾ ਬਹੁਤ ਘੱਟ ਕਿੱਲੇ ਦੀ ਸਿਰਫ 72 ਕਿਲੋ ਯੂਰੀਆ ਲੱਗੀਆਂ ਉਹ ਵੀ ਚਾਰ ਕਿਸ਼ਤਾਂ ਚ ਹਾਂਜੀ ਪਹਿਲੀ ਕਿਸ਼ਤ 12 ਕਿਲੋ ਦੂਜੀ 16 ਕਿਲੋ ਤੀਜੀ 20 ਕਿਲੋ ਦੀ ਤੇ ਚੌਥੀ 24 ਕਿਲੋ ਪ੍ਰਤੀ ਏਕੜ ਤੀਜੀ ਤੇ ਚੌਥੀ ਕਿਸ਼ਤ ਦੇ ਵਿੱਚ ਅਸੀਂ 15-15 ਕਿਲੋ ਐਮਓਪਿ ਮਿਊ ਰੇਟ ਆਫ ਪੋਟਾਸ਼ ਇਸ ਬਾਣ ਦੇ ਵਿੱਚ ਪਾਈਆਂ ਯੂਰੀਆ ਦੇ ਵਿੱਚ ਰਲਾ ਕੇ ਤੇ ਦੂਜੀ ਜਿਹੜੀ ਕਿਸ਼ਤ ਆ ਉਹ ਤੋਂ ਚਾਰ ਦਿਨ ਪਹਿਲਾਂ ਅਸੀਂ ਇਹਦੇ ਵਿੱਚ 15 ਕਿਲੋ ਸਰੋਂ ਦੀ ਖਾਲ ਪਾਣੀ ਦੇ ਨਾਲ ਵਗਾਈ ਸੀ ਸੋ ਇਹ ਤਾਂ ਸੀਗਾ ਇਹਦਾ ਉਹ ਪਾਲਣ ਪੋਸ਼ਣ ਜਿਹੜਾ ਬਾਜ਼ਾਰ ਅਧਾਰਤ ਕੀਤਾ ਗਿਆ ਮੁੱਖ ਰੂਪ ਨਾਲ ਤੇ ਇਹਦੇ ਉੱਤੇ 200 ਸਪਰੀਆਂ ਵੀ ਅਸੀਂ ਕੀਤੀਆਂ 2.5 ਕਿਲੋ ਯੂਰੀਆ ਕਿੱਲੇ ਦਾ ਅੱਧਾ ਕਿਲੋ ਸਲਫਰ 80% ਤੇ 200 ਗ੍ਰਾਮ ਦੇ ਲਗਭਗ ਚਲੇਟਡ ਜ਼ਿੰਕ 12% ਇਹਦੀਆਂ 200 ਸਪਰੀਆਂ ਕੀਤੀਆਂ ਇਹ ਸੀਗਾ ਇਹਦਾ ਕੈਮੀਕਲ ਕੀਤੀ ਵਾਲਾ ਪਾਲਣ ਪੋਸ਼ਣ ਤੇ ਇਹਦੇ ਲਾਵਾ ਇਹਦੇ ਉੱਤੇ 200 ਸਪਰੀਆਂ ਅਸੀਂ ਕੀਤੀਆਂ 2.5 2 ਇਕੜਾ ਲਗੂ ਤਤ ਘੋਲ ਜਿਹੜਾ ਕਿ ਸਰੋਂ ਦੀ ਖਾਲ ਪਾਥੀਆਂ ਲੱਕੜ ਦੀ ਸੁਆਹ ਚੂਨੇ ਅਤੇ ਆਪਣੇ ਸਿੰਧਾ ਨਮਕ ਤੋਂ ਤਿਆਰ ਹੁੰਦਾ ਪਾਣੀ ਦੇ ਨਾਲ ਤਾਂ ਇਹ ਸਿਰਫ ਇਹਦਾ ਪਾਲਣ ਪੋਸ਼ਣ ਆ ਹੁਣ ਇਹ ਜਿਹੜਾ ਪਾਲਣ ਪੋਸ਼ਣ ਆ ਇਹਦੇ ਚੱਲਦਿਆਂ ਇਹ ਝੋਂਦਾ ਜਿਹੜਾ ਹੈਗਾ ਹਰ ਤਰ੍ਹਾਂ ਦੀ ਜਿਹੜੀ ਅਚਾਹ ਹੈਗੀ ਆ ਬਿਮਾਰੀ ਹੈਗੀ ਆ ਮੁਸੀਬਤ ਹੈਗੀ ਆ ਉਹ ਤੋਂ ਸੁਰੱਖ ਰੂ ਰਿਆ ਤੇ ਇੱਕ ਜ਼ਰੂਰੀ ਪੁਆਇੰਟ ਜੇ ਤੁਸੀਂ ਧਿਆਨ ਚ ਕਰ ਲਓ ਤਾਂ ਅੱਗੇ ਤੋਂ ਤੁਹਾਡਾ ਝੋਂਦਾ ਵੀ ਇਸ ਤਰ੍ਹਾਂ ਦਾ ਹੋਊਗਾ ਜਿਹੜੀ ਰੇ ਹੈ ਉਹ ਅਸੀਂ 30 ਦਿਨਾਂ ਦੇ ਵਿੱਚ ਵਿੱਚ ਪੂਰੀ ਕਰਤੀ ਸੀ ਇਹਦੇ ਚ 31ਵਾਂ ਦਿਨ ਅਸੀਂ ਪੈਣ ਨਹੀਂ ਦਿੱਤਾ ਤਾਂ ਉਹਦੇ ਚਲਦਿਆਂ ਇੱਕ ਤਾਂ ਰੇ ਦੀ ਮਾਤਰਾ ਘੱਟ ਰੱਖੀ ਇੱਕ 30 ਦਿਨਾਂ ਦੇ ਵਿੱਚ ਵਿੱਚ ਪੂਰੀ ਕਰਤੀ ਤੇ ਝੋਂਦਾ ਖੁੱਲਾ ਡੁੱਲਾ ਵਿਰਲਾ ਲੱਗਿਆ ਇਹਦੇ ਵਿੱਚ ਹਵਾ ਰੋਸ਼ਨੀ ਨਮੀ ਭਰਪੂਰ ਪਾਣੀ ਦੂਰੋਂ ਦੂਰ ਵਾਲਾ ਸਾਡਾ ਸਿਧਾਂਤ ਲਾਗੂ ਆ ਉਹਦੇ ਚਲਦਿਆਂ ਇਸ ਝੋਨੇ ਦੇ ਉੱਤੇ ਨਾ ਤਾਂ ਕਿਸੇ ਪਤਾਲ ਪੇੜ ਸੁੰਡੀ ਦਾ ਹਮਲਾ ਹੋਇਆ ਨਾ ਇਹਦੇ ਉੱਤੇ ਕਿਸੇ ਗੋਭਲੀ ਸੁੰਡੀ ਦਾ ਅਟੈਕ ਹੋਇਆ ਨਾ ਇਹਦੇ ਤੇ ਕੋਈ ਬਰਾਉਨ ਪਲਾਂਟ ਹੌਪਰ ਯਾਨੀ ਕਿ ਮੁੱਢਾ ਵਾਲਾ ਤੇਲਾ ਆਇਆ ਤੇ ਨਾ ਹੀ ਇਹਦੇ ਤੇ ਸ਼ੀਤ ਬ্লাইਟ ਜਾਂ ਆਪਣੀ ਉਹਨੂੰ ਕੀ ਕਹਿੰਦੇ ਆ ਹਾਲਸ ਸਮਟ ਹਲਦੀ ਡੋਟੀ ਰੋਗ ਆਇਆ ਠੀਕ ਹੈ ਜੜ੍ਹਾਂ ਦੇ ਵਿੱਚ ਇੱਕ ਵਾਰੀ ਇੱਕ ਕਿਆਰੇ ਦੇ ਵਿੱਚ ਫੰਗਸ ਆਈ ਸੀ ਉਦੋਂ ਅਸੀਂ 1 ਕਿਲੋ ਚਿੱਟੀ ਫਟਕੜੀ ਉਸ ਬਾਣ ਦੇ ਵਿੱਚ ਰੱਖਤੀ ਸੀ ਤੇ ਪਾਣੀ ਲਾਉਂਦੇ ਸੀ ਹੁਣ ਜੇ ਸਾਡੇ ਖੇਤ ਦੇ ਵਿੱਚ ਸਿਰਫ ਇੰਨਾ ਦਾ ਪ੍ਰਾਦਰਿਤ ਕਰਦੇ ਹੋਏ ਇੰਨਾ ਸੋਹਣਾ ਟੌਪ ਕਲਾਸ ਝੋਨਾ ਖੜਾ ਤੇ ਤੁਹਾਡੇ ਖੇਤਾਂ ਚ ਇਹ ਸਾਰੀਆਂ ਮੁਸੀਬਤਾਂ ਕਿਉਂ ਆ ਰਹੀਆਂ ਇਹਦਾ ਇਸ ਸਵਾਲ ਦਾ ਜਵਾਬ ਤੁਹਾਨੂੰ ਲੱਭਣਾ ਚਾਹੀਦਾ ਕਿ ਨਹੀਂ ਅਸੀਂ ਪੂਰੇ 1.5 ਏਕੜਾਂ ਦੇ ਵਿੱਚ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਤੁਹਾਨੂੰ ਆਹ ਫਸਲ ਸਫਲਤਾਪੂਰਵਕ ਕਾਸ਼ਤ ਕਰਕੇ ਦੇ ਦਿੱਤਾ ਹੁਣ ਫਾਇਦਾ ਉਹਨੂੰ ਮਿਲਦਾ ਜਿਹੜਾ ਸਾਡੀ ਗੱਲ ਤੇ ਗੌਰ ਕਰਕੇ ਅਮਲ ਕਰੂਗਾ ਨਹੀਂ ਤਾਂ ਇੱਕ ਚੱਕਾ ਅਸੀਂ ਢੰਡਾ ਪੜਾਰੀਆਂ ਕਿੰਨਾ ਕੁ ਪਾਲ ਇੱਕ ਮੁਟਟੀ ਚੱਕਲਾ ਦੂਜੀ ਨੂੰ ਤਿਆਰ ਫੇਰ ਤਾਂ ਆਿਆਂ ਵੀ ਇੱਕ ਇੱਕ ਕੀੜੇ ਵਾਲੀ ਢੋਲੀ ਲਾ ਦਿਓ ਤੇ ਦੂਜੀ ਵਾਲੀ ਪਾ ਲੋ ਕਦੇ ਕੀੜੇ ਵਾਲੀ ਪਾੜੋ ਕਦੇ ਫੰਗਸ ਵਾਲੀ ਪਾੜੋ ਕਦੇ ਮੁੱਢਾਂ ਵਾਲੇ ਤੇਲੇ ਵਾਲੀ ਪਾੜੋ ਇਹੀ ਚੱਲੀ ਜਾਣਾ ਫਿਰ ਤਾਂ ਸੋ ਇਸ ਖੇਤ ਦੇ ਵਿੱਚ ਜੋ ਅਸੀਂ ਕੀਤਾ ਉਹ ਤੁਹਾਡੇ ਕੱਲੇ-ਕੱਲੇ ਖੇਤ ਦੇ ਵਿੱਚ ਹੋ ਸਕਦਾ ਬਸ਼ਰਤੇ ਤੁਸੀਂ ਥੋੜਾ ਜਿਹਾ ਸਬਰ ਨਾਲ ਚੱਲੋ ਦਿਮਾਗ ਨਾਲ ਚੱਲੋ ਤੇ ਦਿਲ ਕਰੜਾ ਕਰਕੇ ਖੇਤੀ ਕਰੋ ਇਹ ਬੰਦਾ ਵੀ ਇੱਕ ਸਧਾਰਨ ਕਿਸਾਨ ਆ ਪਰ ਇਹਦੀ ਖਾਸੀਅਤ ਇਹ ਆ ਕਿ ਇਹ ਪਹਿਲੀ ਵਾਰੀ ਖੇਤੀ ਕਰ ਰਿਹਾ ਤੇ ਇਹਨੂੰ ਜੋ ਕੁਝ ਮੈਂ ਦੱਸ ਰਿਹਾ ਇਹ ਭਾਈ ਸਾਹਿਬ ਉਹੀ ਕੁਝ ਆਪਣੀ ਖੇਤੀ 'ਚ ਲਾਗੂ ਕਰਦੇ ਪਏ ਆ ਇਹਨਾਂ ਦੇ ਦਿਮਾਗ 'ਚ ਦੂਜੀ ਤੀਜੀ ਗੱਲ ਆਉਂਦੀ ਨਹੀਂ ਜਿਵੇਂ ਕਿ ਜਿਹੜੀਆਂ ਗੱਲਾਂ ਮੈਂ ਇਹਨਾਂ ਨੂੰ ਕਹੀਆਂ ਉਹੀ ਤੁਹਾਨੂੰ ਵੀ ਕਹਿਣਾ ਤੇ ਤੁਹਾਡਾ ਦਿਮਾਗ ਆ ਜਿਹੜਾ ਮੇਰੀ ਗੱਲ ਤੋਂ ਬਾਅਦ 35 ਗੱਲਾਂ ਹੋਰ ਸਮਝਾ ਦਿੰਦਾ ਤੁਹਾਨੂੰ ਤੇ ਇਹਨਾਂ ਕੋਲੇ ਦੂਜੀ ਗੱਲ ਵੀ ਨਹੀਂ ਆਉਂਦੀ ਇਹ ਕਹਿੰਦੇ ਵੀ ਜੋ ਤੂੰ ਕਹੇਗਾ ਉਹੀ ਚੱਲੂ ਤੇ ਆਹ ਉਹਦਾ ਰਿਜ਼ਲਟ ਆ ਭਾਈ ਜੇ ਜੋ ਮੈਂ ਕਹੂੰਗਾ ਉਹੀ ਚੱਲੂ ਹਾਂਜੀ ਉਹਦੇ ਰਿਜ਼ਲਟ ਤੋਂ ਨਿਰਾਸ਼ਾ ਕੋਈ ਕੋਈ ਨਿਰਾਸ਼ਾ ਨਹੀਂ ਸਾਰੇ ਰਿਜ਼ਲਟ ਸਾਹਮਣੇ ਆ ਆਪਣੇ ਬਹੁਤ ਵਧੀਆ ਰਿਜ਼ਲਟ ਹੈਗੇ ਜੀ ਜਿਵੇਂ ਜਿਵੇਂ ਤੁਸੀਂ ਗਾਈਡ ਕੀਤਾ ਸੀ ਉਸੇ ਉਸੇ ਤਰੀਕੇ ਨਾਲ ਅੱਪਾ ਸ਼ੁਰੂਤ ਲਾ ਕੇ ਹੁਣ ਤੱਕ ਚੱਲੇ ਆਗੇ ਤੇ ਬਹੁਤ ਹੀ ਵਧੀਆ ਰਿਜ਼ਲਟ ਹੈ ਜੀ ਸਾਹਮਣੇ ਆਗੇ ਬਿਲਕ ਕੀ ਬੋਰਡ ਮਤਲਬ ਪਰਮਾਤਮਾ ਦੀ ਮਿਹਰ ਹੈ ਵੀ ਤੁਹਾਡੀ ਗਾਈਡੈਂਸ ਅਕੋਰਡਿੰਗ ਆਪਾਂ ਚੱਲ ਕੇ ਇੰਨੀ ਵਧੀਆ ਫਸਲ ਉਤਪਾਦ ਕੀਤੀ ਹੈ ਹਾਂਜੀ ਸੋ ਇੱਕ ਸਵਾਲ ਬਹੁਤ ਜ਼ਰੂਰੀ ਹੈ ਇਸ ਝੋਨੇ ਨੂੰ ਜੇ ਤੁਹਾਡੇ ਧਿਆਨ ਚ ਹੋਵੇ ਯਾਦ ਹੋਵੇ ਤਾਂ ਕੁੱਲ ਕਿੰਨੇ ਪਾਣੀ ਲੱਗ ਚੁੱਕੇ ਹੈ ਪਾਣੀ ਮੀਂਹ ਤੋਂ ਬਾਅਦ ਤਾਂ ਇੱਕ ਪਾਣੀ ਲੱਗਿਆ ਸੀਗਾ ਉਸ ਤੋਂ ਕਾਫੀ ਟਾਈਮ ਦਾ ਪਾਣੀ ਲੱਗਿਆ ਹੀ ਨਹੀਂ ਪਾਣੀ ਆਦ-ਪਾਰੀ ਹੋ ਗਿਆ ਸੀਗਾ ਸਾਰਾ ਸਾਰੇ ਖੇਤਾਂ ਦਾ ਜੀ ਉਸ ਤੋਂ ਪਹਿਲਾਂ ਜੇ ਪਹਿਲੇ 15 ਦਿਨ ਪਾਣੀ ਮਿਲ ਥੋੜਾ ਰੱਖਿਆ ਸੀਗਾ ਫਿਰ ਤਾਂ ਉਸ ਤੋਂ ਬਾਅਦ ਪੂਰਾ ਸ ਘਾਹ ਦਾ ਸੀ ਇੱਕ ਟਾਈਮ ਤੱਕ ਠੀਕ ਹੈ ਇਹਨੂੰ ਵਾਧ ਤੋਂ ਵਾਧ 10-12 ਵਾਰ ਹਾਂਜੀ ਬਸੇ ਨਹੀਂ ਹੈ ਨਹੀਂ ਹੈ ਹਾਂਜੀ ਹਾਂਜੀ ਵੀ 10 ਤਵਾਰ ਨਹੀਂ ਲੱਗੇ ਹੋਣੇ ਬਾਅਦ ਤੋਂ ਬਾਅਦ 12 ਲੱਗ ਗਏ ਹੋਣੇ 15 ਪਾਣੀ ਤੇ ਇਹ ਜਾਂਦਾ ਨਹੀਂ ਸਾਡਾ ਝੋਨਾ 2 ਦਿਨਾਂ ਬਾਅਦ ਇਹਨੂੰ ਆਖਰੀ ਪਾਣੀ ਲੱਗਣਾ ਤੇ ਤੁਹਾਨੂੰ ਵੀ ਬੇਨਤੀ ਆ ਕਿ ਝੋਨੇ ਨੂੰ ਵੱਢਣ ਤੋਂ 20 25 ਦਿਨ ਪਹਿਲਾਂ ਆਖਰੀ ਪਾਣੀ ਲਾ ਦੇਣਾ ਚਾਹੀਦਾ ਪਾਣੀ ਬੰਦ ਕਰ ਦੇਣਾ 20 25 ਦਿਨ ਪਹਿਲਾਂ ਝੋਨਾ ਵੱਢਣ ਤੋਂ ਪਾਣੀ ਲਾ ਕੇ ਬੰਦ ਕਰ ਦਿਓ ਤਾਂ ਉਹਦੇ ਨਾਲ ਬਹੁਤ ਜ਼ਿਆਦਾ ਵੱਡਾ ਫਾਇਦਾ ਤੁਹਾਡਾ ਇਹ ਹੋਣਾ ਕਿ ਤੁਹਾਡੇ ਝੋਨੇ ਦੀ ਢੇਰੀ ਮੌਇਸਚਰ ਵਾਲੇ ਮਸਲੇ ਕਰਕੇ ਰੁਲੂਗੀ ਨਹੀਂ ਜਿਹੜੇ ਝੋਨੇ ਨੂੰ ਵੱਢਣ ਤੋਂ 10 ਦਿਨ ਪਹਿਲਾਂ ਪਾਣੀ ਬੰਦ ਕੀਤਾ ਉਹ ਢੇਰੀ ਰੋਲ ਨਹੀਂ ਰੋਲਨੀ ਹੈ ਮoiश्चਰ ਵਾਲੇ ਚੱਕਰ ਦੇ ਵਿੱਚ ਤਾਂ ਕਿਉਂਕਿ ਮoiश्चਰ ਥੱਲੋਂ ਦਾਣਿਆਂ 'ਚ ਜਿਹੜਾ ਵੱੜਦਾ ਉਹਨੂੰ ਤੁਸੀਂ ਢੇਰੀਆਂ ਖਿਲਾਰ-ਖਿਲਾਰ ਕੇ ਛੇਤੀ ਠੀਕ ਨਹੀਂ ਕਰ ਸਕਦੇ ਤੇਲ ਵਾਲੇ ਨੂੰ ਤਾਂ ਕਰ ਸਕਦੇ ਆ ਤਾਂ ਜੇ ਤੁਸੀਂ ਝੋਨਾ ਵੜਨ ਤੋਂ 20-25 ਦਿਨ ਪਹਿਲਾਂ ਪਾਣੀ ਬੰਦ ਕਰ ਦਿੰਦੇ ਆ ਤਾਂ ਫੇਰ ਤੁਹਾਡੇ ਝੋਨੇ ਦੇ ਵਿੱਚ ਮoiश्चਰ ਵਾਲਾ ਮਸਲਾ ਜਮੇ ਨਹੀਂ ਹੁੰਦਾ ਤੇ ਤੁਹਾਡੇ ਝੋਨੇ ਦੀ ਕੁਆਲਿਟੀ ਜਿਹੜੀ ਇੱਕ ਨੰਬਰ ਬਣਦੀ ਆ ਦਾਣਾ ਸੁਨਹਿਰੀ ਤਗੜਾ ਤੇ ਜਾਨਦਾਰ ਬਣਦਾ ਤੇ ਢੇਰੀ ਆਡੀ ਚਮਕਦੀ ਆ ਤੇ ਵਪਾਰੀ ਉਹਨੂੰ ਪਹਿਲ ਦੇ ਅਧਾਰ ਤੇ ਜਿਹੜਾ ਹੈਗਾ ਖਰੀਦ ਕਰਨ ਵਾਸਤੇ ਅੱਗੇ ਆਉਂਦਾ ਕਈ ਵਾਰੀ 100 ਰੁ ਇਹ ਤਾਂ ਹੋ ਗਿਆ ਪਾਣੀ ਵਾਲਾ ਹਿਸਾਬ ਕਿਤਾਬ ਵੀ 10 12 ਪਾਣੀਆਂ ਦੇ ਨਾਲ ਇਹ ਚੋਣਾ ਆਪਣਾ ਸਿਰੇ ਚੜ ਚੱਲਿਆ ਇੱਕ ਪਾਣੀ ਹੋਰ ਲੱਗੂ ਤੇ ਬਾਈ ਜੀ ਇੱਕ ਗੱਲ ਮੈਂ ਹੋਰ ਤੁਹਾਨੂੰ ਪੁੱਛਣੀ ਚਾਹਣਾ ਕਿ ਜਿਹੜਾ ਇਹ ਆਪਾਂ ਪਾਲਣ ਪੋਸ਼ਣ ਕੀਤਾ 72 ਕਿਲੋ ਯੂਰੀਆ 30 ਕਿਲੋ ਪੋਟਾਸ਼ 15 ਕਿਲੋ ਸਰੋਂ ਦੀ ਖਾਲਾ 5 ਕਿਲੋ ਯੂਰੀਆ ਇੱਕ 1 ਕਿਲੋ ਆਪਣੀ ਸਲਫਰ ਇੱਕ ਤੇ 400 ਗ੍ਰਾਮ ਚ ਲੀਟਰ ਜ਼ਿੰਕ ਇੱਕ ਇਹਦਾ ਕੁੱਲ ਖਰਚਾ ਕਿੰਨਾ ਆ ਗਿਆ ਹੋਊਗਾ 21200 ਰੁਪਏ ਆਇਆ ਹੁਣ ਹਾਂਜੀ ਜੀ ਮੈਂ ਹਿਸਾਬ ਲਾਇਆ ਸੀਗਾ ਦੋਸਤਪਰੀਆਂ ਤੋਂ ਪਹਿਲਾਂ ਸਾਡਾ ਝੋਨਾ 18500 ਰੁਪਈਆ ਖਰਚ ਆਇਆ ਸੀਗਾ ਇਹ ਜਿਹੜੀਆਂ ਦੋ ਸੁਪਰੀਆਂ ਅਸੀਂ ਕੀਤੀਆਂ ਬਾਅਦ ਚ ਤਾਂ ਇਹ ਜੋੜ ਲਓ ਤੇ ਵਿੱਚ ਉਹ ਢਾਈ ਢਾਈ ਏਕੜਾਂ ਦਾ ਹਿਸਾਬ ਕਿਤਾਬ ਜੋੜ ਲਓ ਤਾਂ 2500 ਰੁਪਈਆ ਪ੍ਰਤੀ ਏਕੜ ਸਿਰਫ ਖਾਚ ਕੇ ਰੇਸਪਰੇ ਦਾ ਸਾਡਾ ਝੋਨਾ ਸਿਰੇ ਚੜ ਗਿਆ ਤੇ ਹੁਣ ਜਿਨ੍ਹਾਂ ਨੇ 8 8 12 12000 ਰੁਪਈਆ ਖਰਚਾ ਹੋਇਆ ਰੇਸਪਰੇ ਤੇ ਝੋਨਾ ਸਿਰੇ ਚੜਾਉਣ ਵਾਸਤੇ ਉਹਨਾਂ ਲਈ ਇਹ ਇੱਕ ਵੱਡਾ ਸਵਾਲ ਹੈ ਕਿ ਤੁਹਾਨੂੰ ਇਹ ਸਿਆਣਪ ਕਿੱਥੋਂ ਮਿਲਦੀ ਹੈ ਵੀ ਜਿਹੜਾ ਕੰਮ 2500 ਚ ਹੋ ਸਕਦਾ ਹੈ ਉਹ 10-12000 ਰੁਪਿਆ ਕਿੱਲੇ ਚ ਕਰਨ ਦੀ ਸਿਆਣਪ ਤੁਹਾਨੂੰ ਕਿੱਥੋਂ ਮਿਲਦੀ ਆ ਇੰਨਾ ਦਿਮਾਗ ਤੁਸੀਂ ਲੈ ਕੇ ਕਿੱਥੋਂ ਆਉਨੇ ਆ ਸੋ ਜੇ ਸਾਡਾ ਝੋਨਾ ਸਿਰਫ 2500 ਰੁਪਿਆ ਪ੍ਰਤੀ ਏਕੜ ਖਰਚਾ ਕਰਕੇ ਇੰਨਾ ਸੋਹਣਾ ਸਿਰੇ ਚੜਦਾ ਪਿਆ ਤਾਂ ਤੁਹਾਡਾ ਝੋਨਾ ਕਿਉਂ ਨਹੀਂ ਚੜਦਾ ਪਿਆ ਇਹਦੇ ਲਈ ਤੁਹਾਨੂੰ ਆਪਣੀ ਪੀੜੀ ਥੱਲੇ ਸੋਟਾ ਫੇਰ ਨਹੀਂ ਫੇਰਨਾ ਪੈਣਾ ਤੇ ਇੱਥੇ 1 ਏਕੜ ਨਹੀਂ ਅੱਧਾ ਨਹੀਂ ਪੂਰੇ 1.5 ਏਕੜ ਝੋਨਾ ਇੰਨਾ 1.5 ਏਕੜਾਂ ਦੇ ਵਿੱਚ ਸਾਡੀ ਇੰਨੀ ਸੋਹਣੀ ਪੋਜੀਸ਼ਨ ਹੈਗੀ ਆ ਝੋਨੇ ਦੀ 2500 ਰੁਪਿਆ ਪ੍ਰਤੀ ਏਕੜ ਦੇ ਵਿੱਚ ਸਿਰੇ ਚੜਦਾ ਪਿਆ ਤਾਂ ਯਾਰ ਇਹ ਦੋ ਵੱਡਾ ਤਿਆਰਬਾ ਹੋਰ ਤੁਹਾਨੂੰ ਕੀ ਕਰਕੇ ਦਿਖਾ ਦਈਏ ਤੇ ਝੋਨਾ ਤੁਹਾਡੀ ਸਕਰੀਨ ਤੇ ਆ ਬਹੁਤ ਹੀ ਸ਼ਾਨਦਾਰ ਪੋਜੀਸ਼ਨ ਦੇ ਵਿੱਚ ਆ ਅਨਾਜ ਨਾਲ ਲੱਦਿਆ ਹੋਇਆ ਤੇ ਕੱਲੀ ਕੱਲੀ ਮੁੰਜਰ ਦਾਣਿਆਂ ਨਾਲ ਭਰ ਕੇ ਝੁਕੀ ਹੋਈ ਆ ਸੋ ਅਖੀਰ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਦੋਸਤੋ ਖੇਤੀ ਇੰਨੀ ਉਲਝਣ ਤਾਣੀ ਨਹੀਂ ਹੈਗੀ ਜਿੰਨੀ ਤੁਸੀਂ ਬਣਾਈ ਬੈਠੇ ਮੁੱਖ ਧਾਰਾ ਦੇ ਖੇਤੀਬਾੜੀ ਦੀਆਂ ਸ਼ਫਾਰਸ਼ਾਂ ਦੇ ਮਗਰ ਲੱਗ ਕੇ ਤੁਸੀਂ ਆਪਣੀ ਖੇਤੀ ਆਪਣੀ ਜ਼ਮੀਨ ਆਪਣੇ ਵਾਤਾਵਰਨ ਆਪਣੀ ਸਿਹਤ ਦੀ ਐਸੀ ਤੈਸੀ ਫੇਰਨ ਤੇ ਲੱਗੇ ਹੋਏ ਨਗਾਤਾਰ ਉਦੋਂ ਬਾਅਦ ਆਉਂ ਬਚੋ ਜੇ ਸਾਡੇ ਵਰਗਾ ਬੰਦਾ ਤੁਹਾਡੇ ਸਾਹਮਣੇ ਆ ਚੀਜ਼ ਖੜੀ ਕਰਕੇ ਬੈਠਾ ਤਾਂ ਤੁਸ ਤੁਹਾਡੇ ਖੇਤਾਂ ਚ ਵੀ ਇਹ ਹੋ ਸਕਦਾ ਬਾਈ ਥੋੜਾ ਬਹੁਤਾ ਅਕਲ ਨੂੰ ਹੱਤ ਮਾਰੋ ਸਾਡੇ ਤੇ ਨਹੀਂ ਯਕੀਨ ਤਾਂ ਚਾਰ ਕਣਾਲਾਂ 1 ਕਿੱਲਾ ਝੋਨਾ ਸਾਡੇ ਤਰੀਕੇ ਨਾਲ ਲਾ ਕੇ ਪਾਲੋ ਚਾਰ ਕਣਾਲਾਂ 1 ਕਿੱਲਾ ਕਣਕ ਸਾਡੇ ਤਰੀਕੇ ਨਾਲ ਬੀਜ ਕੇ ਪਾਲੋ ਜੇ ਉਹਦੇ ਵਿੱਚੋਂ ਤੁਹਾਨੂੰ ਕੋਈ ਘਾਟਾ ਪੈ ਗਿਆ ਤਾਂ ਉਹਦੇ ਪੈਸੇ ਮੈਂ ਦੇਊਗਾ ਤੇ ਜਦ ਬਾਅਦ ਤੁਹਾਡਾ ਰਿਸਕ ਮੇਰਾ ਤੇ ਉਸ ਤੋਂ ਬਾਅਦ ਸਾਰੀ ਉਮਰ ਦਾ ਫਾਇਦਾ ਕਿਦਾ ਹੋਣਾ ਤੁਹਾਡਾ ਤੇ ਇਦੋਂ ਜ਼ਿਆਦਾ ਤਾਂ ਮੈਂ ਕੁਝ ਕਰ ਵੀ ਨਹੀਂ ਸਕਦਾ ਸੋ ਬੇਨਤੀ ਆ ਭਰਾਵੋ ਮੁੱਖ ਧਾਰਾ ਦੇ ਖੇਤੀ ਆਦਾਰੇ ਦੀਆਂ ਸ਼ਫਾਰਸ਼ਾਂ ਦੇ ਮੁਤਾਬਕ ਚੱਲਣਾ ਬੰਦ ਕਰੋ ਚੰਗੇ ਰਹੋਗੇ ਜੋ ਉਹ ਕਹਿੰਦਾ ਉਹਦੇ ਉਲਟ ਕਰੋ ਤੁਹਾਡੇ ਪੱਖ 'ਚ ਤੁਹਾਡੀ ਖੇਤੀ ਫਲਨ ਲੱਗ ਜੂਗੀ ਤੇ ਜਿੰਨਾ ਚਿਰ ਤੁਹਾਡੀ ਖੇਤੀ ਤੁਹਾਡੇ ਪੱਖ 'ਚ ਨਹੀਂ ਫਲਨ ਲੱਗਦੀ ਉਹਨਾਂ ਚਿਰ ਤੁਹਾਡਾ ਮਸਲਾ ਹੱਲ ਨਹੀਂ ਹੋਣਾ ਤੇ ਆਖਰ ਦੇ ਵਿੱਚ ਆਪਾਂ ਬਾਈ ਜੀ ਤੋਂ ਕੋਈ ਦੋ ਸ਼ਬਦ ਸੁਨੇਹਾ ਲੈਣੇ ਆਂ ਭਾਜੀ ਕੀ ਕਹਿਣਾ ਚਾਹੁੰਦੇ ਆਂ ਮੈਨੂੰ ਇਹੀ ਕਹਿਣਾ ਚਾਹਣਾ ਜੀ ਮੇਰੇ ਵਰਗਾ ਬੰਦਾ ਮਤਲਬ ਇਸ ਤਰ੍ਹਾਂ ਦੀ ਫਸਲ ਕਰ ਸਕਦਾ ਹੈ ਤਾਂ ਆਪਣੇ ਕਿਸਾਨ ਭਰਾ ਤਾਂ ਬਹੁਤ ਯਾਰ ਬੇਕਾਰ ਹੈਗੇ ਬਸ ਥੋੜਾ ਜਿਹਾ ਆਪਾਂ ਨੂੰ ਆਪਣੇ ਥੋੜਾ ਸਿਸਟਮ ਜਿਹੜਾ ਆਪਾਂ ਨੂੰ ਗਲਤ ਟੰਗਨਾ ਸਿਖਾਉਂਦਾ ਹੈ ਉਹਨੂੰ ਮਤਲਬ ਸਮਝਣ ਦੀ ਲੋੜ ਹੈ ਮਨ ਇੱਥੇ ਹੁਣ ਬਿਲਕੁਲ ਵੀ ਆਪਾਂ ਕੋਈ ਐਸਾ ਕੀਟਨਾਸ਼ਕ ਜਾਂ ਫੰਗੀਸਾਈਡ ਉਸ ਤਰ੍ਹਾਂ ਦਾ ਯੂਜ਼ ਨਹੀਂ ਕੀਤਾ ਫਿਰ ਵੀ ਕੋਈ ਅਟੈਕ ਨਹੀਂ ਆਇਆ ਵਿੱਚ ਤੁਰੇ ਫਿਰਦੇ ਆਪਾਂ ਖੁੱਲਾ ਹਵਾਦਾਰ ਹੈ ਤੇ ਜੇ ਆਪਾਂ ਨੂੰ ਉਹੀ ਆਪਾਂ ਨੂੰ ਝਾੜ ਉਹਦੇ ਬਰਾਬਰ ਆਪਾਂ ਨੂੰ ਘੱਟ ਖਰਚੇ ਤੇ ਮਿਲਦਾ ਹੈ ਫਿਰ ਆਪਾਂ ਨੂੰ ਉਸ ਪਾਸੇ ਹੀ ਚੱਲਣਾ ਚਾਹੀਦਾ ਹੈਗਾ ਹਾਂਜੀ ਤੁਹਾਡੇ ਚਾਰਨਾ ਚ ਬੇਨਤੀ ਆ ਕਿ ਵੀਡੀਓ ਨੂੰ ਬਹੁਤ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚਾਓ ਅੰਨੇਵਾ ਸ਼ੇਅਰ ਕਰੋ ਅੱਜ ਲਈ ਇੰਨਾ ਹੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ੍ਰੀ ਅਕਾਲ